ਮਜ਼ਾ ਨਹੀਂ ਆਇਆ। ਕਹਿੰਦੇ ਜਿਹੜਾ ਸਾਹਮਣੇ ਆਉਂਦੀ ਹੁੰਦੀ ਹੈ ਨਾ, ਹਮੇਸ਼ਾ ਆਪਣੀ ਉਹ ਦੁੱਗਣੀ ਆਵਾਜ਼ ਚ ਵਾਪਸ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਦੇਖੋ, ਮੈਨੂੰ ਜਿਵੇਂ ਸਾਰੀ ਚਰਚਾ ਤੋਂ ਲੱਗਿਆ ਪਤਾ, ਫਿਰ ਆਪਾਂ ਉਹੀ ਨਾ ਪੁਰਾਣੇ ਕੰਮ ਤੇ ਫੇਰ ਚੱਲ ਪਏ। ਕੋਈ ਵੀ ਸੰਸਥਾ ਨਾ ਪੁਰਾਣੇ ਸਿਸਟਮ 'ਚ ਆਪਾਂ ਫੇਰ ਜਿਹੜੇ ਉਹਦੇ 'ਚ ਸ਼ਾਮਲ ਹੋਈ ਜਾਂਦੇ ਆ। ਦੇਖੋ, ਜਿੰਨੇ ਵੀ ਮੈਂਬਰ ਬਣ, ਆਪਾਂ ਸਭ ਤੋਂ ਜ਼ਰੂਰੀ ਹੈ ਬੱਚੇ। ਇਹ ਆਉਣ ਵਾਲਾ ਸਮਾਂ ਹੈ। ਇਹ ਆਉਣ ਵਾਲਾ ਸਮਾਂ ਜੀ ਭਵਿੱਖ ਹੈ। ਆਪਾਂ ਜੇ ਬੱਚੇ ਇਗਨੋਰ ਕਰਤੇ, ਬੱਚੇ ਪਿੱਛੇ ਹਟ ਗਏ। ਅਗਰਵਾਲ ਸਭਾ ਆਪਾਂ ਕਹਿੰਦੇ ਪੁਰਾਣੀ ਐਕਟਿਵ, ਅਗਰਵਾਲ ਸਭਾ ਪੁਰਾਣੀ ਘੱਟ ਐਕਟਿਵ, ਉਹਦੇ 'ਚ ਨਵੇਂ ਬੰਦੇ ਜੋੜੇ ਨਹੀਂ ਗਏ, ਨਵੇਂ ਬੱਚਿਆਂ ਨੂੰ ਮੌਕਾ ਨਹੀਂ ਦਿੱਤਾ ਗਿਆ। ਚੌਧਰੀ ਸਾਹਿਬ ਨੇ ਕਿਹਾ ਬੋਲਣ ਨਹੀਂ ਦਿੱਤਾ ਗਿਆ, ਸੁਝਾਅ ਰੱਖਣ ਨਹੀਂ ਦਿੱਤੇ ਗਏ। ਇਹਦੇ 'ਚ ਕੀ ਆਪਾਂ ਜਿੰਨੇ ਵੀ ਮੈਂਬਰ ਬਣਾਈਏ, ਦਸ, ਪੰਦਰਾਂ, ਵੀਹ, ਪੱਚੀ, ਉਹਦੇ ਨਾਲ ਆਪਾਂ ਦਸ ਬੱਚੇ ਜੋੜੀਏ ਉਸ ਮੈਂਬਰ ਨਾਲ। ਜਿਹੜੀ ਮੈਂਬਰ ਨੇ ਰਾਏ ਰੱਖਣੀ ਆ, ਉਹਦੇ ਉਹ ਦਸ ਮੈਂਬਰਾਂ ਦੀ ਰਾਏ ਹੋਊਗੀ। ਉਹਨੇ ਉਹ ਦਸ ਮੈਂਬਰਾਂ ਤੋਂ ਸੁਝਾਅ ਲੈ ਕੇ ਆਪਣੀ ਰਾਏ ਮੀਟਿੰਗ ਦੇ ਵਿੱਚ ਰੱਖਣੀ ਹੈ। ਜੇ ਆਪਾਂ ਇੱਕ ਬੱਚਾ ਨੂੰ ਇਗਨੋਰ ਕਰਤਾ, ਉਹ ਹਟ ਜਾਏਗਾ, ਟੁੱਟ ਜਾਏਗਾ ਉਹ। ਤੇ ਆਪਣਾ ਹੈਗਾ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਨੂੰ ਜੋੜਨਾ ਆਪਾਂ ਨੂੰ, ਤਾਂ ਹੀ ਇਕੱਠੇ ਹੋਵਾਂਗੇ ਜੇ ਬੱਚਾ ਆਪਦੇ ਆਪ ਨੂੰ ਮਹਿਸੂਸ ਕਰੂਗਾ ਵੀ ਮੈਂ ਜੁੜਿਆ ਹੋਇਆ। ਆਪਾਂ ਉਹ ਦਸ ਜਣਿਆਂ ਦੀ ਕਮੇਟੀ ਬਣਾ ਲਾਂਗੇ, ਉਹਨਾਂ ਦੀ ਮੀਟਿੰਗ ਹੋ ਜਾਏਗੀ, ਬਾਕੀ ਸਾਰੇ ਫੇਰ ਪੈਸਿਵ ਹੈ, ਸਾਰੇ ਫੇਰ ਪੈਸਿਵ ਹੈ। ਮੀਟਿੰਗ ਦਾ ਨੁਮਾਇੰਦਾ ਜਦੋਂ ਬਕਾਇਦਾ ਇੱਕ ਨੁਮਾਇੰਦਾ ਆਉਂਦਾ ਹੈ, ਪਾਰਲੀਮੈਂਟ 'ਚ ਜਾਂਦਾ, ਇੱਕ ਐਮਪੀ ਚੁਣ ਕੇ ਜਾਂਦਾ, ਇੱਕ ਇਲਾਕੇ ਦਾ ਚੁਣ ਕੇ ਜਾਂਦਾ, ਉਹ ਉਹ ਉਸ ਇਲਾਕੇ ਦੀ ਗੱਲ ਕਰਦਾ। ਜਿਹੜਾ ਮੈਂਬਰ ਹੈ, ਮੈਂਬਰ ਨੂੰ ਪਤਾ ਹੋਵੇ ਮੇਰੇ ਨਾਲ ਆਹ ਵੀਹ ਬੱਚੇ ਜੁੜੇ ਹੋਏ ਆ, ਮੈਂ ਇਹਨਾਂ ਵੀਹ ਬੱਚਿਆਂ ਦੀ ਗੱਲ ਕਰਨੀ। ਮੀਟਿੰਗ ਤੋਂ ਪਹਿਲਾਂ ਉਹ ਵੀਹ ਬੱਚਿਆਂ ਨਾਲ ਗੱਲ ਕਰਕੇ ਆਵੇ ਵੀ ਮੇਰੀ ਵੀਹ ਬੱਚਿਆਂ ਦੀ ਆਹ ਰਾਏ ਹੈ। ਫਿਰ ਬੱਚੇ ਜੁੜਨਗੇ ਤਾਂ ਫਿਰ ਪੁਰਾਣਾ ਉਹ ਪੰਦਰਾਂ ਜਣਿਆਂ ਦੀ ਮੀਟਿੰਗ ਹੋ ਜਾਇਆ ਕਰੂਗੀ, ਉਹ ਐਕਟਿਵ ਹੋ ਜਾਣਗੇ, ਬਾਕੀ ਪੈਸਿਵ ਹੋ ਜਾਣਗੇ, ਫਿਰ ਸੰਸਥਾ ਫਿਰ ਉੱਥੇ ਦੀ ਉੱਥੇ ਹੈ। ਜਿਵੇਂ ਕਲੱਬ ਬਣੇ ਹੋਏ, ਉਵੇਂ ਆਪਣਾ ਕਲੱਬ ਇੱਕ ਨਵਾਂ ਹੋਰ ਬਣ ਜੂ ਮੰਡੀ 'ਚ। ਆਪਾਂ ਜੋੜਨਾ ਸਾਰਿਆਂ ਨੂੰ, ਸ਼ੁਰੂ ਤੋਂ ਗੱਲ ਕੀਤੀ ਹੈ, ਤਾਂ ਹੀ ਆਪਾਂ ਇੱਕ ਦੂਜੇ ਦੇ ਸਹਾਈ ਹੋਵਾਂਗੇ। ਜੇ ਜੁੜੇ ਨਹੀਂ, ਸਹਾਈ ਕਾਹਦੇ ਹੋਵਾਂਗੇ?
ਸਾਰਿਆਂ ਨੂੰ ਜੋੜਨ ਵਾਸਤੇ ਬੁਲਾਈ ਗਈ।
ਹਾਂ, ਸਾਰੇ ਜੋੜਨੇ ਆ ਆਪਾਂ।
ਮਾਸਟਰ ਜੀ, ਆਪਾਂ ਸਾਰਿਆਂ ਨੂੰ ਓਪਰਚੁਨਿਟੀ ਦਿੱਤੀ ਆ, ਆਪਾਂ ਇਹਨਾਂ ਬੱਚਿਆਂ ਨੂੰ ਵੀ ਕਿਹਾ।
ਹਾਂ, ਮੇਰੇ ਵਿਚਾਰ ਇਹ ਹੈ ਵੀ ਆਪਾਂ ਨੂੰ ਲੰਗਰ
ਡਾਕਟਰ ਸਾਹਿਬ, ਬੜਾ ਉੱਚੀ ਬੋਲੋ ਜੀ।
ਮੇਰੇ ਵਿਚਾਰ ਇਹ ਹੈ ਵੀ ਆਪਾਂ ਨੂੰ ਮੰਡੀ ਦੇ ਵਿੱਚ ਲੰਗਰ ਭੰਡਾਰੇ ਜਾਂ ਕੋਈ ਬਲੱਡ ਕੈਂਪ ਹੈ, ਇਸ ਤਰ੍ਹਾਂ ਦੇ ਨਹੀਂ ਕਰਨਾ ਚਾਹੀਦਾ। ਇਹਦਾ ਕੋਈ ਬੜਾ ਕੋਈ ਰਿਜ਼ਲਟ ਨਹੀਂ ਨਿਕਲਦਾ, ਕਿਉਂਕਿ ਜੇ ਆਪਣੇ ਹੁਣ ਕੋਈ ਅਗਰਵਾਲ ਭਰਾਵਾਂ ਦੇ ਵਿੱਚੋਂ ਕਿਸੇ ਨੂੰ ਸਮੱਸਿਆ ਹੈ, ਉਹ ਜਿੰਨਾ ਚਿਰ ਦੂਰ ਨਹੀਂ ਹੁੰਦੀ, ਉਹ ਆਪਣੇ ਨਾਲ ਨਹੀਂ ਜੁੜਦਾ। ਉਹਦੀ ਪਰਸਨਲ ਜਿਹੜੀ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਹੈ, ਕੋਈ ਫਾਈਨੈਂਸ਼ੀਅਲੀ ਜਾਂ ਮੋਰਲ ਹੈ, ਉਹਦੀ ਮਤਲਬ ਜੋ ਸਮੱਸਿਆ ਪਹਿਲਾਂ ਸੋਲਵ ਹੋਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਰਹਿੰਦੀਆਂ। ਸਰਕਾਰੀ ਹਸਪਤਾਲ ਹੈ, ਪੇਸ਼ੈਂਟ ਉੱਥੇ ਜਾ ਕੇ ਦਵਾਈ ਲੈ ਲੈਂਦਾ, ਜੇ ਇੱਥੇ ਨਾ ਵੀ ਮਿਲੂ ਤਾਂ ਕੋਈ ਉਹ ਫਰਕ ਨਹੀਂ ਪੈਂਦਾ ਉਸ ਚੀਜ਼ ਦਾ। ਤਾਂ ਇਹ ਆਪਣਾ ਅ, ਜਿਹੜੇ ਅਗਰਵਾਲ ਭਰਾਵਾਂ ਨੂੰ ਮਤਲਬ ਇਹ ਮਜ਼ਬੂਤ ਹੋਣਾ ਪਊਗਾ, ਫਿਰ ਜਾ ਕੇ ਕੋਈ ਹੈ ਗੱਲ।
ਜਿਹੜਾ ਇੱਕ ਆਪਣੀ ਪੁਰਾਣੀ ਅਗਰਵਾਲ ਸਭਾ ਨੇ ਜਿਹੜਾ ਚੌਕ ਬਣਾਇਆ, ਉਹਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ, ਜਿਹੜਾ ਵੀ ਬਹੁਤ ਸੋਹਣਾ ਅਗਰਵਾਲ ਸਭਾ ਦਾ ਜਿਹੜਾ ਚੌਕ ਬਣਿਆ, ਆਪਾਂ ਉਹਦੇ ਵਧਾਈ ਦੇ ਪਾਤਰ ਹੈ। ਅਗਰਵਾਲਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ। ਪਰ ਇਸ ਤੋਂ ਬਾਅਦ
ਮਨੀਸ਼ ਕੁਮਾਰ ਕੱਦੂ ਜੀ, ਮੀਡੀਆ ਇੰਚਾਰਜ ਵਿਕਾਸ ਕੁਮਾਰ ਵਿੱਕੀ ਤੇ ਵਨੀਤ ਜਿੰਦਲ ਜੀ, ਉਹਨਾਂ ਪੱਤਰਕਾਰ ਵੀ ਹੈ। ਆਪਣੇ ਪ੍ਰਿੰਸ ਜੀ ਨੂੰ ਕੈਸ਼ੀਅਰ ਰੱਖਾਂਗੇ, ਕਿਉਂਕਿ ਇਹਨਾਂ ਦੀ ਪ੍ਰਿੰਸ ਜੀ ਖੜੇ ਹੋ ਜਾਓ, ਕਿਉਂਕਿ ਇਹ ਚਾਹੁੰਦੇ ਅਗਰਵਾਲ ਸਭਾ 'ਚ ਕੰਮ ਕਰਨਾ ਹੈ, ਕਿਉਂਕਿ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਮੇਰੇ ਕਿਤੇ ਹੋਰ ਦੇ ਕਿਸੇ ਨੇ ਕੋਈ ਸੁਝਾਅ ਜਾਂ ਕੋਈ ਹੋਰ ਕੋਈ ਅਹੁਦਾ ਮਤਲਬ ਆਦੇ ਸਿਸਟਮ 'ਚ ਇੱਕ ਲੱਕੀ ਨੂੰ ਜ਼ਰੂਰ ਜੁਆਇਨ। ਲੱਕੀ ਜੀ, ਤੁਹਾਡੇ ਕੋਲ ਟਾਈਮ ਕੱਢ ਸਕਦੇ ਹੋ?
ਆਪਾਂ ਵੀਰੇ ਸੁਝਾਅ ਦੇ ਨਾਲ ਨਾਲ ਖੜੇ ਹਾਂ ਤੁਸੀਂ।
ਬਲੱਡ ਵਾਲਾ ਬਲੱਡ ਵਾਲਾ ਬਣਾਓ ਜੀ, ਇਹਨਾਂ ਨੂੰ ਡਿਊਟੀ ਆ, ਉਹ ਚੀਜ਼ ਇਹਨੇ ਵਧੀਆ ਕਹੀ ਸੀ, ਉਹ ਬਲੱਡ ਵਾਲੇ ਨੂੰ ਬਣਾਓ ਇੰਚਾਰਜ।
ਜਿਹੜਾ ਬਲੱਡ ਆਪਾਂ ਕੈਂਪ ਲਾਵਾਂਗੇ, ਉਹਦੇ 'ਚ ਅਲੱਗ-ਅਲੱਗ ਬੰਦਿਆਂ ਦੀ ਹਰ ਵਾਰੀ ਡਿਊਟੀ ਲਾਇਆ ਕਰਾਂਗੇ, ਕੋਈ ਵੀ ਕੈਂਪ ਲਾਵਾਂਗੇ।